ਮਸ਼ਹੂਰ ਜਿਹੜਾ ਹੈਗਾ ਜੀ ਜੇ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ 'ਚ ਜਿਹੜਾ ਨਸ਼ਾ ਖਤਮ ਹੋਵੇ ਮੋੜ ਪੰਜਾਬ ਰੰਗਲਾ ਪੰਜਾਬ ਤੋਂ ਉਹਦੇ ਤਹਿਤ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਕਿ ਵੀ ਆਣ ਵਾਲੇ ਸਮੇਂ ਲੋਕਾਂ ਦੇ ਸਹਿਯੋਗ ਨਾਲ ਅਸੀਂ ਚੱਲਦੀ ਜਾ ਰਹੀ ਹਾਂ ਤਾਂ ਮਿੱਟੀ ਪੰਜ ਸੱਤ ਨੂੰ ਖਾਣਾ ਜਨਾਲਾ ਵਿਖੇ ਇੱਕ ਐਫਆਰ ਰਜਿਸਟਰੀ ਕੀਤੀ ਗਈ ਸੀ ਇੱਥੇ ਅਸੀਂ 1 ਕਿਲੋ 227 ਗ੍ਰਾਮ ਮੈਥਮਫੇਟਾਮਾਈਨ ਆਈਸ ਜਿਹੜੇ ਨੂੰ ਕੱਲੇ ਰੱਖਿਆ। ਉਸ ਲਈ ਤੋਂ ਭਿੰਡਾ ਪੁਲਿਸ ਵੱਲੋਂ ਕੱਲ੍ਹ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਇੱਕ ਹੈਗਾ ਯੋਗਰਾਜ ਅਟਲਗੜ ਦਾ ਗੁਰਜੀਤ ਹੈਗਾ ਥਾਣਾ ਕਣੀਏਗੇ ਬਾਂਗਰ ੁਰਦਾਸਪੁਰ ਦਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ ਹੈਰੋਇਨ ਵੀ ਹੈਗੀ ਹੈ ਉਹ ਰਿਕਵਰ ਕੀਤੀ ਹੈ। ਤੇ ਇਹਦੇ علاوہ ਇੱਕ ਸਾਡਾ ਮਿੱਤੀ ਪੰਜ ਸੱਤ ਨੂੰ ਥਾਣਾ ਜਨਾਲਾ ਵਿਖੇ ਇੱਕ ਐਫਆਈਆਰ ਦਰਜ ਕੀਤੀ ਗਈ ਸੀ ਜਿਦੇ ਚ ਅਸੀਂ 1 ਕਿਲੋ 227 ਗ੍ਰਾਮ ਮੈਥਮਫਿਟਾਮੀਨ ਆਈਸ ਜਿਹੜੇ ਨੂੰ ਕੰਨੇ ਨੇ ਮੈਥ ਉਹ ਅਸੀਂ ਰਿਕਵਰ ਕੀਤੀ ਸੀਗੀ ਉਹਦੀ ਬੈਕਵਰਡ ਲਿੰਕੇਜ ਇਸ ਅਸੀਂ ਕਾਫੀ ਵਧੀਆ ਮਿਹਨਤ ਕਰਕੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਆਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ ਇਹ ਥਾਣਾ ਲੋਪੋਕੇ ਦੇ ਲੈਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕਵਾਡਕਾਪਟਰ ਡਰੋਨ ਅਤੇ 500 ਗ੍ਰਾਮ ਹੈਰੋਇਨ 570 ਗ੍ਰਾਮ ਹੈਰੋਇਨ ਇਹਨਾਂ ਦੋ ਬਰਾਮਦ ਕੀਤੀ ਤੇ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਅਸੀਂ ਫੜਿਆ ਸੀਗਾ ਰਵਿੰਦਰ ਸਿੰਘ ਉਰਫ ਵਿੱਕੀ ਇਕੱਕੜ ਦਾ ਇਹਦਾ ਹੀ ਮੋਡਿਊਲ ਸੀਗਾ ਜਿਹੜਾ ਕਿ ਇਹ ਪਹਿਲਾਂ ਵੀ 15 ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਇਹ ਪਹਿਲਾਂ ਵੀ ਜੇਲ੍ਹ ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜਕੇ ਦੇ ਕੋਲੋਂ 1 ਕਿਲੋ 227 ਗ੍ਰਾਮ ਆਈਸ ਮੈਥ ਇਹਦੇ ਕੋਲੋਂ ਰਿਪੋਰਟ ਕੀਤੀ ਸੀ ਤੇ ਤੁਹਾਨੂੰ ਦੱਸਣਾ ਚਾਹਣਾ ਮਾਨਯੋਗ ਡੀਏਡੀ ਸਾਹਿਬ ਸਿਦਾਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ੇ ਅੰਮ੍ਰਿਤਸਰ ਦੇ ਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਾ ਵਿਰੁੱਧ ਜਿਹੜੀ ਹੈ ਸਤਰਕ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ ਬਿਲਕੁਲ ਇਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤਾਨੂੰ ਵੱਡੀਆਂ ਸਫਲਤਾਵਾਂ ਭਰੇ ਦਸਾਂ ਧੰਨਵਾਦ ਸਭ ਤੋਂ ਬੇਸ਼ੱਕ ਆਨੇ ਬਹੁਤ ਵਕਤ ਇਹਨਾਂ ਦੋਵਾਂ ਨਾਲ ਕਨੈਕਸ਼ਨ ਨਹੀਂ ਸੀ ਇਹਦੇ ਚ ਹਜੇ ਫਿਲਹਾਲ ਇਹਨਾਂ ਦੋਵਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ ਚ ਇਹ ਆਇਆ ਹੈ ਕਿ ਇਹ ਜਿਹੜੀ ਥੀਪ ਹੈ ਦੋਵਾਂ ਹਿੱਸਿਆਂ ਚ ਹੀ ਡ੍ਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਆਈ ਏਜੰਸੀ ਜਿਹੜੀ ਹੈਗੀ ਆ ਪਾਕਿਸਤਾਨ ਦੀ ਜਿਹੜਿਆਂ ਦੇ ਬੜੇ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ ਉਹ ਡਰੋਨ ਰਾਹੀਂ ਇਹਨਾਂ ਨੇ ਜਿਹੜੇ ਹੈਗੀ ਹੈ ਖੇਪ ਦੋਹਾਂ ਗੇਸੇ ਸੀ ਭੇਜੀ ਸੀ ਸਰ ਇਹ ਡਰੋਨ ਜਿਹੜਾ ਫੜਿਆ ਕਿ ਪਾਕਿਸਤਾਨੋਂ ਆਇਆ ਸੀ ਕਿ ਇੱਧਰ ਦਾ ਸੀ ਇਹ ਇੱਧਰ ਵਾਲੇ ਬੰਦਿਆਂ ਦੇ ਹੀ ਡਰੋਨ ਸੀਗਾ ਜੀ ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਅਸੀਂ ਫੜਿਆ ਇਹ ਇਹ ਡਰੋਨ ਵਰਤਦੇ ਸੀਗੇ ਉਸ ਦਿਨ ਸਰ ਇੱਕ ਉਹ ਬਾਅਦ ਤਾਂ ਈਜ਼ੀ ਫੋਨ ਨਾਲ ਵੀ ਕੋਈ ਇੰਕਾ ਗੱਜਦੇ ਵਿੱਚ ਫਾਈਟਿੰਗ ਹੋਈ ਸੀ ਪਰ ਟੀਮ ਦੇ ਇੱਕ ਜਿਹਦੇ ਅਨੁਸਾਰ ਇਹ ਕਾਊਂਟਰ ਹੋਇਆ ਉਹ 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 ਜਿਹੜਾ ਵਿਕਰਮ ਵਿੱਕੀ ਹੈ ਉਹ ਵੱਖਰਾ ਹੈਗਾ ਉਹ ਸਾਡਾ ਵੀ ਵਾਂਟਡ ਅਕਿਊਜ਼ਡ ਹੈਗਾ ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ ਉਹ ਦੂਸਰਾ ਵਿੱਕੀ ਹੈਗਾ ਇਹ ਦੂਸਰਾ ਇਹਨਾਂ ਦੇ ਦੋਸਤ ਪੁਰਾਣੇ ਕੋਈ ਕੇਸ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਤੇ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸ ਵਾਲਾ ਕੇਸ ਹੈਗਾ ਇਹਦੇ ਖਿਲਾਫ ਜਿਹੜੇ ਹੈਗੇ ਆ ਇੱਕ 15 ਕਿਜੀ ਹੈਰੋਇਨ ਦੇ ਵਿੱਚ ਕੇਸ ਦਰਜ ਪੁਜੀਸਟਰ ਸਰ ਜੁਪਰਾਕਿ ਕੋਰਜੀਤ ਸੇ ਕਿਹੋ ਜਿਹੇ ਮਾਮਲੇ ਦਰਜ ਹੈ ਪਹਿਲਾਂ ਵੀ ਇਹ ਜਿਹੜੇ ਆ ਵੀ ਕੰਡੈਕਟਿਵ ਦਾ ਕੰਮ ਇਹਨਾਂ ਦੋਵਾਂ ਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਇਹ ਪੁੱਛਗਿਛ ਇਹਨਾਂ ਦੀ ਕਰ ਰਹੇ ਹਾਂ ਇਹਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇजेस ਕਿੱਥੋਂ ਲੈ ਕੇ ਆਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜਿਆਂ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਡ ਸੀਗੇ ਉਹ ਸਾਰੇ ਅਸੀਂ ਪ੍ਰੋਪਰਲੀ ਦੇਖ ਰਹੇ ਹਾਂ ਬਹੁਤ ਸਾਰੇ ਸਰ ਸਭ ਇਹ ਜਿਹੜੇ ਦੁਧ ਨਸ਼ੇ ਦੇ ਦੌਰ ਚੱਲੇ ਬਹੁਤ ਸਾਰੇ ਕੀਸਿਸ ਜਿਹੜੇ ਕਾਫੀ ਐਗਰੀਗੂਰਸ ਵੀ ਹੈ ਬਟ ਇਹ ਜਿਹੜੇ ਨਵੇਂ ਬੰਦੇ ਨੇ ਜਾਂ ਇਹ ਵੈਕਟਿਵ ਨੂੰ ਵਿੱਚ ਕ੍ਰੀਏਟ ਹੋਣ ਕਰਕੇ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਪੁਰਾਣੇ ਤੁਹਾਡੀ ਨਜ਼ਰ ਤੋਂ ਕਿਤੇ ਬਚੇ ਰਹੇ ਸੀ ਕਿਉਂਕਿ ਰਿਕਵਰੀ ਸਕੇ ਤੱਕ ਵੀ ਚੱਲਿਆ ਜਾ ਰਿਹਾ ਉਦੋਂ ਵੀ ਕੋਸ਼ਿਸ਼ ਹੋ ਰਹੀ ਹੈ ਜੀ ਬਿਲਕੁਲ ਜੀ ਜਿਹੜਾ ਸਾਡੀ ਬਿਲਕੁਲ ਟਾਰਗੇਟਡ ਅਪਰੋਚ ਹੁੰਦੀ ਹੈ ਜਿਹੜੇ ਵੀ ਸਾਨੂੰ ਜਿ ਮੈਂ ਤੁਹਾਨੂੰ ਦੱਸਿਆ ਯੁੱਧ ਨਸ਼ੇ ਵਿਰੁੱਧ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਹੈ ਇਹ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਫਲਾਣਾ ਬੰਦਾ ਹੈਗਾ ਇਹ ਫਲਾਣੇ ਪਿੰਡ ਦਾ ਹੈਗਾ ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧਰੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ ਤੇ ਅਸੀਂ ਉਹਦੇ ਤੇ ਟਰੈਪ ਲਾਉਨੇ ਆ ਜਾਨੂੰ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇਦਾਂ ਦੀ ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ ਜਾਂਚਬੀਨ ਕਰਕੇ ਫਿਰ ਅਸੀਂ ਉਹਨਾਂ ਨੂੰ ਇਦਾਂ ਕਾਬੂ ਕਰ ਰਹੇ ਆਕਾਸ਼ਦੀਪ ਤੇ ਅਮਨਦੀਪ ਦੇ ਤਾਲਕੇ ਦੇ ਆਪ ਸੋਚਣਾ ਕਿ ਪ੍ਰੋਫਾਈਲਟੀ ਆ ਪਹਿਲਾਂ ਵੀ ਨਾਮ ਲੈਣੇ ਅੰਦਰ ਬੰਦੇ ਕਰਦੇ ਆ ਆਕਾਸ਼ਦੀਪ ਤੇ ਜਿਹੜੇ ਅਮਨਦੀਪ ਐ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਰਵਿੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ ਇੱਕ ਹੈਗਾ ਜੀ ਪੱਗੂ ਪੁਰਦਾ ਤੇ ਇੱਕ ਹੈਗਾ ਲੋਧੀ ਗੁੱਜਰਪਿੰਡ ਦਾ ਇਹ ਦੋਵੇਂ ਥਾਣਾ ਲੋਕੋਗੇ ਦੇ ਅੰਡਰ ਆਉਂਦੇ ਨੇ ਤੇ ਇਹਦੇ ਇਹ ਫੁੱਟ ਸੋਲਜਰ ਸੀਗੇ ਰਵਿੰਦਰ ਵਿੱਕੀ ਦੇ ਇਹਨਾਂ ਨੂੰ ਅਸੀਂ ਜਦੋਂ ਕਾਬੂ ਕੀਤਾ ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਿਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾ ਕਾਫੀ ਚੁੱਕੇ ਕੋਈ ਬੋਤਲ ਨਾ ਲੱਗਦਾ ਸਰ ਇਹ ਕਿੰਨੇ ਚਿਰ ਤੋਂ ਧੰਦਾ ਕਰ ਰਹੇ ਸੀ ਕਿੰਨੇ ਘੰਟੇ ਤੱਕ ਇਹਦੇ ਨਾਲ ਇਹ ਸਾਰੇ ਅਸੀਂ ਪ੍ਰੋਪਰਲੀ ਪੁੱਛਗਿਛ ਕਰ ਰਹੇ ਹਾਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਕਿੰਨੀਆਂ ਇਹਨਾਂ ਨੇ ਖੇਪਾਂ ਪਹਿਲਾਂ ਚੁੱਕੀਆਂ ਨੇ ਤੇ ਕਿਹੜੇ-ਕਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ ਉਹ ਸਾਰੇ ਅਸੀਂ ਪੁੱਛਗਿਛ ਕਰ ਰਹੇ ਹਾਂ ਤੇ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਇਨਫੋਰਮੇਸ਼ਨ ਸੰਭਲੂ ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇਹਦਾ ਵੀ ਫੋਰੈਂਸਿਕ ਅਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਅਨਾਲਿਸਿਸ ਕਰਾਵਾਂਗੇ ਕਿ ਇਹਨੇ ਕਿੰਨੀ ਵਾਰੀ ਜਿਹੜੀ ਹੈਗੀ ਆ ਡਾਂਲ ਭਰੀ ਹੈ ਇੱਧਰ ਤੋਂ ਉੱਧਰ ਜਿੱਥੇ ਹੈ ਅਸੀਂ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ 'ਚ ਜਿਹੜਾ ਨਸ਼ਾ ਖਤਮ ਹੋਵੇ ਮੁੜ ਪੰਜਾਬ ਰੰਗਲਾ ਪੰਜਾਬ ਬਣੇ ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ ਚ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਾਰੀ ਰੱਖਾਂਗੇ ਕਾਸਿਮ ਸਿੰਘ ਸਰ ਕਿਸੇ ਸਿਆਸਤਦਾਨ ਦੇ ਨਾਲ ਹੈ ਕਿਉਂਕਿ ਬਾਦਲ ਸਾਹਿਬ ਨੇ ਸਪੱਸ਼ਟ ਰੈਚ ਦੇ ਲਈ ਨਹੀਂ ਹਜੇ ਤੱਕ ਐਦਾਂ ਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਜੀ ਆਏਗਾ ਸੀ ਜ਼ਰੂਰ ਤੁਹਾਡੇ ਨਾਲ ਸੰਮੇਜ ਕਰਾਂਗੇ